ਇਲਾਕਾ ਨਿਵਾਸੀਆਂ ਨੂੰ ਮੁੱਢਲੀਆਂ ਸਹੂਲਤਾਂ ਮੁਹੱਈਆ ਕਰਵਾਉਣ ਦੇ ਲਈ ਲੁਧਿਆਣਾ ਦੇ Ward No. 51 ਵਿਖੇ ਹਲਕਾ ਆਤਮ ਨਗਰ ਵਿਖੇ ਹੋਈ ਵਿਕਾਸ ਕਾਰਜਾਂ ਦੀ ਸ਼ੁਰੂਆਤ। ਦੱਸ ਦਈਏ ਕਿ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਸੂਬੇ 'ਚ ਬਣੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕੋ ਇੱਕ ਟੀਚਾ ਹੈ ਕਿ ਹਲਕੇ ਦੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਹੂਲਤ ਤੋਂ ਵਾਂਝਾ ਨਾ ਰੱਖਿਆ ਜਾਵੇ, ਜਿਸ ਦੇ ਚੱਲਦੇ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ ਹੈ।
ਅੱਜ ਆਪਣਾ ਜਿਹੜਾ ਕਰਤਾਰ ਨਗਰ ਦਾ ਟਾਈਲਾਂ ਤੇ ਆਰਐਮਸੀ ਲੱਗਣ ਦਾ ਕੰਮ ਸੀਗਾ ਜੀ। ਟਾਈਲਾਂ ਕਾਫੀ ਖਰਾਬ ਸੀਗੀਆਂ, ਉੱਥੇ ਆਰਐਮਸੀ ਲੱਗਣ ਦਾ ਤਕਰੀਬਨ 10 ਲੱਖ ਕੁਛ ਹਜ਼ਾਰ ਦਾ ਇਹ ਕੰਮ ਦਾ ਉਦਘਾਟਨ ਕੀਤਾ ਗਿਆ ਜੀ, ਜਿਹਦੇ ਨਾਲ ਮਹੱਲਾ ਨਿਵਾਸੀ ਬਹੁਤ ਉਹਨਾਂ ਨੂੰ ਨਿਜਾਤ ਮਿਲੂਗੀ ਇਸ ਕੰਮ ਤੋਂ।
ਮਹੱਲੇ ਵਾਲੇ ਕਹਿੰਦੇ ਕਿ ਕਾਫੀ ਦੇ 10 ਸਾਲ ਹੋ ਗਏ ਤੇ ਬਣੀ ਨਹੀਂ ਹੋਈ ਹੈ, ਤੇ
ਹਾਂ, ਬਿਲਕੁਲ ਜੀ, ਇਹ ਮੈਂ ਸਮਝਦਾ ਵੀ ਮਹੱਲੇ ਨੂੰ ਮਾਡਲ ਟਾਊਨ ਏਰੀਏ ਦੇ ਵਿੱਚ ਹੁੰਦੇ ਹੋਏ ਵੀ ਇਹਨਾਂ ਨੂੰ ਨਕਾਰਿਆ ਜਾਂਦਾ ਸੀ, ਪਰ ਹੁਣ ਇਹਨਾਂ ਦਾ ਜਿਹੜੀ ਪੋਜੀਸ਼ਨ ਹੈ ਏਰੀਏ ਦੀ, ਉਹ ਆਪਾਂ ਬਦਲਾਂਗੇ ਜੀ ਬਹੁਤ ਅੱਛੇ ਤਰੀਕੇ ਨਾਲ। ਜਿਵੇਂ ਬਾਕੀ ਏਰੀਏ ਨੇ, ਉਸੇ ਤਰੀਕੇ ਨਾਲ ਇਸ ਏਰੀਏ ਦੀ ਵੀ ਡਿਵੈਲਪਮੈਂਟ ਹੋਊਗੀ ਜੀ ਤੇ ਹੋ ਵੀ ਰਹੀ ਹੈ ਜੀ।
ਕੋਈ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ, ਆਪਣੇ ਵਾਰਡ ਦੇ ਸਾਰੇ ਨਿਵਾਸੀਆਂ ਵੱਲੋਂ ਐਮਐਲਏ ਸਾਹਿਬ ਦਾ, ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ, ਯੁਵਰਾਜ ਸਿੱਧੂ ਜੀ ਦਾ, ਸਾਡੇ ਮਾਨ ਸਾਹਿਬ, ਸੀਐਮ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਕਿ ਅਸੀਂ ਜੋ ਵੀ ਕੰਮ ਉਹਨਾਂ ਨੂੰ, ਜੋ ਵੀ ਸਾਨੂੰ ਜ਼ਰੂਰਤ ਹੁੰਦੀ ਹੈ, ਕੋਈ ਸੀਵਰੇਜ, ਕੋਈ ਗਲੀਆਂ, ਕੋਈ ਲਾਈਟ, ਪਹਿਲ ਦੇ ਆਧਾਰ ਤੇ ਸਾਡਾ ਕੰਮ ਹੋ ਰਿਹਾ। ਤੁਸੀਂ ਦੇਖ ਹੀ ਲਿਆ ਹੋਣਾ, ਇੱਕ ਉਦਘਾਟਨ ਅਸੀਂ ਕਰਤਾਰ ਨਗਰ 'ਚ ਕਰਕੇ ਆਏ ਹਾਂ, 10.5 ਲੱਖ ਦਾ ਹੁੰਦਾ ਜਿਹੜਾ ਐਸਟੀਮੇਟ ਹੈ। ਇੱਕ ਉਦਘਾਟਨ ਹੁਣ ਐਕਸਟੈਂਸ਼ਨ 'ਚ ਹੋ ਰਿਹਾ, ਜਿਹਦਾ 20 ਲੱਖ ਕੁਛ ਹਜ਼ਾਰ ਦਾ ਐਸਟੀਮੇਟ ਹੈ ਜੀ। ਤੇ ਪਿਛਲੇ ਹਫਤੇ ਵੀ ਅਸੀਂ ਅੰਬੇਦਕਰ ਨਗਰ ਵੀ ਉਦਘਾਟਨ ਕੀਤਾ। ਤੇ ਇਹ ਕਹਿਣਾ ਚਾਹੂੰਗਾ ਵੀ ਜੋ ਵੀ ਕੰਮ ਅਸੀਂ ਕਹਿ ਰਹੇ ਹਾਂ, ਪਹਿਲ ਦੇ ਆਧਾਰ ਤੇ ਹੋ ਰਿਹਾ ਜੀ। ਤੇ ਵਿਕਾਸ ਹੀ ਸਾਡਾ ਦੇਖੋ ਇੱਕ ਮੁੱਖ ਲਕਸ਼ ਹੈ। ਤੇ ਸਾਡੇ ਐਮਐਲਏ ਸਾਹਿਬ ਜਿਹੜੇ ਦਿਨ ਰਾਤ ਇੱਕ ਕਰ ਰਹੇ ਨੇ ਆਪਣੇ ਵਾਰਡ ਲਈ ਕਹਿ ਲਓ, ਆਪਣੇ ਹਲਕੇ ਲਈ, ਆਤਮਨਗਰ ਲਈ। ਤੇ ਅਸੀਂ ਇੱਕ ਵਾਰਡ ਦਾ ਜਿਹੜਾ ਮੌਕਾ ਉਹਨਾਂ ਨੇ ਮੈਨੂੰ ਦਿੱਤਾ, ਤੇ ਮੈਂ ਵੀ ਉਹਨਾਂ ਦੇ ਨਾਲ ਹੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਇਹੀ ਕੋਸ਼ਿਸ਼ ਕਰੂੰਗਾ ਜੀ ਵੀ ਜੋ ਉਹਨਾਂ ਨੇ ਜੋ ਸਿੱਖਿਆ, ਉਹਨਾਂ ਤੋਂ ਉਹੀ ਕਰਨਾ, ਲੋਕਾਂ ਦੀ ਸੇਵਾ।
Ludhiana Live ਦੇ ਲਈ ਟਿੰਕਾ ਚੱਕ ਦੀ ਰਿਪੋਰਟ।